ਤਸਵੀਰਾਂ ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਆ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਅੰਡਰ ਬ੍ਰਿਜ ਦੇ ਬਿਲਕੁਲ ਨੇੜੇ ਜਿਹੜੀਆਂ ਕਿ ਝੁੱਗੀਆਂ ਸੀ ਰਾਜਪੁਰੇ ਜੋ ਟਾਊਨ ਨੂੰ ਰਸਤਾ ਜਾਂਦਾ ਉਸ ਰਸਤੇ ਜਾਂਦੇ ਹੋਏ ਜਿਹੜੀਆਂ ਕਿ ਝੁੱਗੀਆਂ ਸੀ ਉਹ ਝੁੱਗੀਆਂ ਨੂੰ ਅੱਗ ਲੱਗ ਚੁੱਕੀ ਹੈ ਅੱਗ ਕਿਉਂ ਲੱਗੀ ਹੈ ਸਾਡੇ ਨਾਲ ਕੋਈ ਮੌਜੂਦ ਨਹੀਂ ਕਿ ਕਿਹਨਾਂ ਨੇ ਅੱਗ ਲੀ ਹੈ ਕਿ ਇਹ ਅੱਗ ਲੱਗਣ ਦਾ ਕਾਰਨ ਕੀ ਮੰਨਿਆ ਜਾ ਰਿਹਾ ਹੈ ਫਲਬਤ ਕਰ ਲੈਨੇ ਆ ਸਾਈਡ ਆਗ ਜਲ ਰਹੀ ਦੀ ਪਰਲੀ ਸਾਈਡ ਦੀ ਟ੍ਰੋਡ ਸਾਈਡ ਤੋਂ ਸਾਈਡ ਸੇ ਕੋਈ ਪਤੰਗਾ ਉੜ ਕੇ ਆ ਗਿਆ ਪਾਉਂਦਾ ਨਹੀਂ ਨਕਸਾਰ ਦੋਸਰੀ ਨਾ ਕਾ ਕਪੜੇ ਲੱਤੇ ਸਾਰਾ ਇਹ ਜੋ ਕਰਕਾ ਹੁੰਦਾ ਹੈ ਚੱਲ ਗਿਆ ਉਹ ਪੂਰੇ ਟਾਈਮ ਤੇ ਆ ਗਿਆ ਬੜਾ ਸਲੰਡਰੇ ਬਹੁਤ ਕੁੱਟਿਆ ਦੋ ਕੰਡਰ ਕੁੱਟੇ ਪਹਿਲਾਂ ਸਲੰਡਰੇ ਕੁੱਟੇ ਅੰਦਰ ਤੇ ਉਹ ਆਹ ਦੋਸਤ ਇਕੱਲੇ ੜੜਾ ੜੜਾ ਹੋ ਗਿਆ ਸਾਰੀ ਅੰਦਰ ਇੱਕ ਆਵਾਜ਼ ਸੁਣਤਾ ਪਤਾ ਨਹੀਂ ਉੱড়ে ਆ ਕੇ ਗਿਰਿਆ ਦੋ ਥੜਾ ਪਿਆ ਰਾਜਪੁਰਾ ਦੇ ਅੰਡਰਬ੍ਰਿਜ ਦੇ ਨੇੜੇ ਅੱਜ ਇੱਕ ਬਹੁਤ ਹੀ ਦੁਖਦਾਈ ਘਟਨਾ ਜਿਹੜੀ ਕਿ ਵਾਪਰੀ ਹੈ ਤਸਵੀਰਾਂ ਤੁਹਾਡੇ ਸਾਹਮਣੇ ਤੁਹਾਨੂੰ ਸ਼ੇਅਰ ਕਰ ਰਹੇ ਹਾਂ ਕਿ ਜਿਹੜੀਆਂ ਝੁੱਗੀਆਂ ਸੀ 10-12 ਝੁੱਗੀਆਂ ਨੂੰ ਅੱਗ ਲੱਗ ਚੁੱਕੀ ਹੈ ਜਿਹੜੀਆਂ ਕਿ ਝੁੱਗੀਆਂ ਬਿਲਕੁਲ ਸੜ ਕੇ ਸੁਆਹ ਹੋ ਚੁੱਕੀਆਂ ਜਿਵੇਂ ਕਿ ਉਹਦੇ ਲੋਕਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਉਹਨਾਂ ਦਾ ਕੀ ਕਹਿਣਾ ਹੈ ਕਿ ਅੱਗ ਲੱਗਣ ਦਾ ਕਾਰਨ ਕੀ ਆ ਗੱਲਬਾਤ ਕਰ ਲੈਣੇ ਆ ਉਹਦੇ ਲੋਕਲ ਲੋਕਾਂ ਦੇ ਨਾਲ ਵੀ ਕੈਸੇ ਲੱਗੇ ਕੈਸੇ ਨੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਹੈ एकदम एक ऊपर से क्या पता सपार रहा दे था अभी देर, तो मैं खाना खा रहा था मैं अभी जैसे मैं खाना खाने के लिए बैठा हूँ तो देखिए आग जल रही है तो तुरंत दौड़ के आये समर से वाला वो मैंने चालू करा जो घर का पानी था सब वो हमने थोड़ा बहुत कंट्रोल करा फिर किसी यार दोस्त ने फायदे तो जब जाके थोड़ा सर, बहुत सर नुकसान बहुत ज्यादा हुआ है पाँच झुक गया जी बच्चे का बचाव हो गया बाकी जो सामान सर ना तो, तो कुछ खाने का बचा ना कुछ और सिर्फ इंसानों का बचाव बच्चे निकले बाकी मोटरसाइकिल चढ़ गई उनका भाई कबाड़ सुखते हैं सारा नुकसान हो गया पैसे दे रहते थे सब चीज़ जड़ गई कुछ नहीं बचा खाना दाना राशन पानी सब कुछ जड़ गया भाई इस टाइम कुछ भी नहीं है चालीस हजार रुपये कल ही माल बेचा भाजी कोई पैसा नहीं बचा बिल्कुल वो भी रखा था, तो था हमने कबाड़ बेचा था अपना चालीस हजार रुपए का चार भाइयों का बीस दिन का माल बीस दिन का माल बेचा था कल बेचा था ये आग का माल नहीं सर कैसा लगी आग एकदम मिनट से पहले सारी पूरी जल चुकी है चुकी पानी की टंकियाँ भी बाद में आई हैं जब आग जल चुकी है ਪਲ ਪੂਰੀ ਅਗ ਲੱਗ ਚੁਕੀ ਹਾਂ ਪੂਰੀ ਆਗ ਲੱਗ ਚੁਕੀ ਹੈ ਜਦ ਟੰਕੀਆਂ ਆਈਆਂ ਪਾਣੀ ਕੀ ਆਗ ਲੱਗ ਕੇ ਖਤਮ ਸਰ ਪਾਣੀ ਜਦ ਮੈਂ ਤਾਂ ਚੱਲ ਗਈਆਂ ਠੂਗੀਆਂ ਕਿੰਨੀਆਂ ਦੀਆਂ ਹੋਰ ਉਹ ਹਾਂ ਠੁੱਗੇ ਜੇ ਟੋਟਲ ਆ ਜੇ ਕਮ ਤਰ ਹਾਂ ਜ 5 ਤੁਹਾਡੀ ਠੂਗੀਆਂ ਦੇ ਵਿੱਚ ਕੋਈ ਬੀੜੀ ਸਿਗਰਟ ਵਾਲਾ ਬੰਦਾ ਤਾਂ ਨਹੀਂ ਨਹੀ ਜੀ ਨਹੀ ਕੋਈ ਬੀੜੀ ਸਿਗਰਟ ਨਹੀਂ ਸਰ ਜਲਦਾ ਜਲਦਾ ਖਾਣ ਵਾਲੇ ਆ ਜੇ ਉਹਨੇ ਆਇਆ ਇੱਥੇ ਰੋਟੀ ਪਾਣੀ ਬਈ ਰੋਡ ਚੱਲਾਈ ਨਹੀਂ ਕਾਰਨ ਕਿ ਮਾਨੂੰ ਗਲਤੀ ਹੋ ਸਕਦਾ ਸਰ ਜਾਂ ਤਾਂ ਉੱਪਰਲੀ ਸਾਈਡ ਆਗ ਲੱਗੀ ਹੋਈ ਹੈ ਜਾਂ ਤਾਂ ਉੱਥੋਂ ਪਤੰਗਾ ਆਇਆ ਕੋਈ ਨਾ ਕੋਈ ਅੱਛਾ ਕੀ ਚੱਕਰ ਹੋਇਆ ਸੀ ਇਹ ਮਤਲਬ ਚੱਕਰ ਆਤਾ ਇਹਨਾਂ ਦਾ ਇਹ ਕਾ ਜਾਣ ਕੇ ਲਾਈ ਹੋਣੀ ਤੇ ਸਾਰਾ ਦਾ ਬੰਦ ਪਈਆਂ ਜਿਹੜੀ ਘਰੇ ਉੱਪਰ ਤੇ ਪਤੰਗਾ ਡਿੱਗ ਗਿਆ ਸੀ ਨਹੀਂ ਇੱਕ ਜਿਵੇਂ ਕਿ ਉਹ ਪਰਲੇ ਪਾਸੇ ਹੀ ਪਹਿਲਾਂ ਅੱਗ ਲੱਗੀ ਹੋਈ ਸੀ ਉਧਰੋਂ ਤਾਂ ਨਹੀਂ ਕੋਈ ਪਤੰਗਾ ਆਇਆ ਇਹ ਐਸਾ ਸਾਨੂੰ ਪਤਾ ਨਹੀਂ ਜੀ ਕਿਵੇਂ ਲੱਗ ਗਿਆ ਜੋ ਸਾਡੇ ਕੋਲ ਸਾਰੇ ਝੁੱਗ ਗਿਆ ਕਾ ਪਾਣੀ ਲਾਇਆ ਸੀ ਸ਼ੇਰੇ ਤੱਕ ਕੀ ਜੋ ਸਾਡੇ ਕੋਲ ਪਾਣੀ ਹੁੰਦਾ ਸਾਡੇ ਜੋ ਹਾਕ ਵੀ ਮਾਰ ਜਾਂਦੇ ਜੀ ਹਾਂਜੀ ਇਸੇ ਬਾਅਦ ਕਾਫੀ ਪਰੇ ਕਰੀਆ ਜੀ ਡੱਬੇ ਗੇਰ ਕੇ ਪਾਣੀ ਕੇ ਸੇਕ ਬੜਾ ਸੀਗਾ ਜੀ ਉਹਨੇ